Punjab BJP ਦੇ ਪ੍ਰਧਾਨ ਸੁਨੀਲ ਜਾਖੜ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਮਜ਼ੋਰ ਹੋਣ ਤੋਂ ਬਾਅਦ ਹੁਣ ਕੱਟੜਵਾਦ ਦੀ ਸੋਚ ਘਰ ਕਰ ਰਹੀ ਹੈ। ਉਹਨਾਂ ਕਿਹਾ ਕਿ ਇਹ ਸਭ ਅਕਾਲੀ ਦਲ ਦੀ ਲੀਡਰਸ਼ਿਪ ਦੀ ਘਾਟ ਦਾ ਨਤੀਜਾ ਹੈ। ਸੁਨੀਲ ਜਾਖੜ ਵੱਲੋਂ ਖਡੂਰ ਸਾਹਿਬ ਤੇ ਫਰੀਦਕੋਟ ਦੇ ਚੋਣ ਨਤੀਜਿਆਂ ਦਾ ਜ਼ਿਕਰ ਕੀਤਾ ਗਿਆ ਔਰ ਉਹਨਾਂ ਕਿਹਾ ਕਿ ਇਹਨਾਂ ਚੋਣ ਨਤੀਜਿਆਂ ਦਾ ਕਾਰਨ ਵੀ ਸ਼੍ਰੋਮਣੀ ਅਕਾਲੀ ਦਲ 'ਚ ਆਇਆ ਨਿਗਾਰ ਹੈ। ਉਹਨਾਂ ਕਿਹਾ ਕਿ ਭਗਵੰਤ ਮਾਨ ਪੰਜਾਬ ਦੀ ਅਮਨ ਸ਼ਾਂਤੀ ਕਾਇਮ ਨਹੀਂ ਕਰ ਸਕਦੇ, ਆਪ ਤੇ ਕਾਂਗਰਸ 'ਚ ਚੋਰ ਸਿਪਾਹੀ ਵਾਲੀ ਸਾਂਝ ਹੈ। ਉਹਨਾਂ ਕਿਹਾ ਕਿ ਸੀਐਮ ਦੀ ਅੱਖ 'ਚ ਅੱਖ ਪਾ ਕੇ ਕਾਂਗਰਸੀ ਗੱਲ ਨਹੀਂ ਕਰ ਸਕਦੇ। ਉਹਨਾਂ ਕਿਹਾ ਕਿ ਪੰਜਾਬ ਦੀ ਅਮਨ ਸ਼ਾਂਤੀ ਦੀ ਕੋਈ ਵੀ ਗੱਲ ਨਹੀਂ ਕਰਦਾ ਤੇ ਕੱਟੜਵਾਦੀ ਸੋਚ ਜਿਹੜੀ ਹੈ ਉਹ ਭਾਰੂ ਹੋ ਰਹੀ ਹੈ ਔਰ ਇਸ ਦੀ ਵਜ੍ਹਾ ਅਕਾਲੀ ਦਲ ਚ ਆਉਣਾ ਨਿਗਾਰ ਹੈ।
ਇਹਨਾਂ ਦੀ ਇਸ ਆਪਸ 'ਚ ਚੋਰ ਸਿਪਾਹੀ ਦੀ ਸਾਂਝ ਕਰਕੇ ਅੱਜ ਜੋ ਕੁਝ ਖਡੂਰ ਸਾਹਿਬ ਦੇ ਅੰਦਰ ਹੋਇਆ ਹੈ, ਜੋ ਫਰੀਦਕੋਟ ਦੇ ਅੰਦਰ ਹੋਇਆ ਹੈ, ਆ ਲੀਡਰਸ਼ਿਪ ਦੀ ਘਾਟ ਕਰਕੇ ਹੋਇਆ ਹੈ। ਮੈਂ ਜਿਹੜੇ ਅਕਾਲੀ ਦਲ ਦਾ ਨਾਮ ਲੈਣ ਲੱਗਿਆ ਸੀ, ਅਕਾਲੀ ਦਲ ਦੀ ਲੀਡਰਸ਼ਿਪ ਜਦੋਂ ਕਮਜ਼ੋਰ ਹੋਈ ਹੈ, ਉਹਦੇ ਬਾਅਦ ਇਸ ਕਿਸਮ ਦੇ ਕੱਟੜਵਾਦ ਦੇ ਅਨਸਰ ਜਿਹੜੇ ਹੈ, ਕੱਟੜਵਾਦ ਦੀ ਸੋਚ ਪੰਜਾਬ 'ਚ ਘਰ ਕਰ ਰਹੀ ਹੈ। ਆਹ ਫੈਸਲੇ ਤੁਸੀਂ ਲੈਣੇ ਹੈ। ਤੁਸੀਂ ਕੀ ਸਮਝਦੇ ਹੋ? ਆਹ ਭਗਵੰਤ ਮਾਨ ਜੀ ਜਿਹਦੇ ਕਹਿਣ ਦੇ ਉੱਤੇ ਡੀਜੀਪੀ ਉਹਦੀ ਗੱਲ ਕੱਟੀ ਜਾਂਦੇ ਹੈ ਵੀ ਭਗਵੰਤ ਮਾਨ ਗਲਤ ਕਹਿ ਰਹੇ। ਉਹ Bhagwant Mann as a chief minister Punjab ਦੀ ਅਮਨ ਸ਼ਾਂਤੀ ਕਾਇਮ ਰੱਖ ਦੂਗਾ ਸਰ? ਵੀ ਅਕਾਲੀ ਦਲ ਦਾ ਕੁਝ ਰਹਿਣਾ ਨਹੀਂ ਤੇ ਉਹ ਲੋਕ ਜਿਹੜੇ ਸਮੇਟੀ ਫਿਰਦੇ ਆ ਬੁੱਕਲ ਦੇ ਅੰਦਰ, ਉਹਨਾਂ ਸਾਰਿਆਂ ਨੇ ਇਸ ਕਿਸਮ ਦੇ ਫੇਰ ਹੈ ਕੱਟੜਵਾਦ ਦੀਆਂ ਗੱਲਾਂ ਫੇਰ ਨਿਕਲ ਪੈਣਗੀਆਂ ਪੰਜਾਬ ਦੇ ਅੰਦਰ, ਜਿਹੜੇ ਪੰਜਾਬ ਦੇ ਭਵਿੱਖ ਵਾਸਤੇ ਮਾੜੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਸਾਹਿਬ, ਹੋ ਸਕਦਾ ਤੁਹਾਡੀ ਕੋਈ ਗਿਲਾ ਸ਼ਿਕਵਾ ਮੇਰੇ ਨਾਲ ਹੋਵੇ, ਹੋ ਸਕਦਾ ਤੁਹਾਡਾ ਕੋਈ ਗਿਲਾ ਸ਼ਿਕਵਾ ਸਾਡੇ ਮੰਚ ਤੇ ਬੈਠੇ ਸਾਥੀਆਂ ਨਾਲ ਹੋਵੇ, ਸ਼ੀਤਲ ਜੀ ਨਾਲ ਹੋਵੇ, ਪਰ ਤੁਹਾਡਾ ਆਪਣੇ ਬੱਚਿਆਂ ਨਾਲ ਤਾਂ ਨਹੀਂ, ਆਪਣੇ ਭਵਿੱਖ ਨਾਲ ਤਾਂ ਤੁਹਾਡੀ ਕੋਈ ਦੁਸ਼ਮਣੀ ਨਹੀਂ। ਇਸ ਕਰਕੇ ਇੱਕ ਸੁਨੇਹਾ ਭੇਜੋ ਪੰਜਾਬ ਦੇ ਲੋਕਾਂ ਨੂੰ ਵੀ, ਪੰਜਾਬ ਦੇ ਲੋਕ ਜਾਗਰੂਕ ਹੈ, ਭਾਵੁਕ ਹੋ ਕੇ ਮੁਫਤ ਦੀਆਂ ਰੇਵੜੀਆਂ ਦੇ ਉੱਤੇ ਵੋਟ ਨਹੀਂ ਪਾਉਂਦੇ, ਆਪਣੇ ਬੱਚਿਆਂ ਦੇ ਭਵਿੱਖ ਦੇ ਉੱਤੇ ਨਿਗਾਹ ਰੱਖ ਕੇ ਵੋਟ ਪਾਓ।
ਤਾਂ ਸੁਨੀਲ ਜਾਖੜ ਵੱਲੋਂ ਜ਼ਿਕਰ ਕੀਤਾ ਗਿਆ ਹੈ ਕੱਟੜਵਾਦ ਦਾ, ਕੱਟੜਵਾਦੀ ਸੋਚ ਦਾ ਔਰ ਜ਼ਿਕਰ ਕੀਤਾ ਗਿਆ ਹੈ ਅਕਾਲੀ ਦਲ ਦੇ ਵਿੱਚ ਆਏ ਨਿਗਾਰ ਦਾ। ਉਹਨਾਂ ਨੇ ਕਿਹਾ ਹੈ ਕਿ ਅਕਾਲੀ ਦਲ ਕਮਜ਼ੋਰ ਹੋਇਆ, ਅਕਾਲੀ ਦਲ ਦੀ ਲੀਡਰਸ਼ਿਪ ਕਮਜ਼ੋਰ ਹੋਈ, ਜਿਸ ਕਰਕੇ ਕੱਟੜਵਾਦੀ ਸੋਚ ਨੂੰ ਹੁਲਾਰਾ ਮਿਲਿਆ। ਐਗਜ਼ਾਮਪਲ ਉਹਨਾਂ ਨੇ ਦਿੱਤੀ ਖਡੂਰ ਸਾਹਿਬ ਤੇ ਫਰੀਦਕੋਟ ਦੀ ਸੀਟ ਦੀ। ਖਡੂਰ ਸਾਹਿਬ ਤੋਂ Amritpal singh ਨੇ ਜਿੱਤ ਹਾਸਲ ਕੀਤੀ ਔਰ ਫਰੀਦਕੋਟ ਤੋਂ ਜਿਹੜਾ ਹੈ ਭਾਈ ਖਾਲਸਾ ਉੱਥੋਂ ਜਿੱਤੇ ਨੇ। ਸੋ ਇਸ ਇਹਨਾਂ ਦੋਨਾਂ ਸੀਟਾਂ ਨੂੰ ਲੈ ਕੇ Sarabjeet Singh Khalsa ਔਰ Amritpal singh ਦੀ ਦੋਨਾਂ ਸੀਟਾਂ ਦੀ ਉਦਾਹਰਨ ਦਿੰਦੇ ਹੋਏ ਸੁਨੀਲ ਜਾਖੜ ਨੇ ਕਿਹਾ ਕਿ ਇਹ ਦੋਨੇ ਸੀਟਾਂ ਇਸ ਲਈ ਜਿੱਤੀਆਂ ਗਈਆਂ ਕਿ ਅਕਾਲੀ ਦਲ ਕਮਜ਼ੋਰ ਹੋਇਆ। ਜ਼ਿਕਰ ਉਹਨਾਂ ਵੱਲੋਂ ਅਕਾਲੀ ਦਲ ਦਾ ਕੀਤਾ ਗਿਆ।
ਸਾਡੇ ਨਾਲ ਮਹੇਸ਼ਿੰਦਰ ਸਿੰਘ ਗਰੇਵਾਲ ਜੁੜੇ ਨੇ ਅਕਾਲੀ ਦਲ ਤੋਂ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸੁਨੀਲ ਜਾਖੜ ਦਾ ਬਿਆਨ ਹੈ, ਸ਼ਾਇਦ ਤੁਸੀਂ ਸੁਣ ਲਿਆ ਹੋਵੇ। ਉਹ ਕਹਿ ਰਹੇ ਨੇ ਕਿ ਕੱਟੜਵਾਦੀ ਸੋਚ ਜਿਹੜੀ ਹੈ ਉਹ ਭਾਰੂ ਹੋ ਰਹੀ ਹੈ ਔਰ ਜੇ ਫਰੀਦਕੋਟ ਤੇ ਖਡੂਰ ਸਾਹਿਬ ਦੀਆਂ ਸੀਟਾਂ ਤੇ ਇਹ ਸੋਚ ਭਾਰੂ ਰਹੀ ਹੈ, ਯਾਨੀ ਜੇ ਉੱਥੇ ਜਿੱਤ ਦਰਜ ਕੀਤੀ ਗਈ ਹੈ ਜਿਹੜੇ ਆਜ਼ਾਦ ਉਮੀਦਵਾਰ ਨੇ, ਤਾਂ ਇਸ ਦੇ ਪਿੱਛੇ ਕਾਰਨ ਇਹ ਹੈ ਕਿ ਉੱਥੇ ਅਕਾਲੀ ਦਲ ਕਮਜ਼ੋਰ ਹੋਇਆ। ਤੁਸੀਂ ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ, ਮੈਨੂੰ ਇਸ ਗੱਲ ਦਾ ਵਿਜੇਪਾਲ ਜੀ ਬੜਾ ਦੁੱਖ ਹੈ ਕਿ ਜਿਹੜਾ ਮਾਹੌਲ ਹੁਣ ਰਾਜ ਕਰ ਰਹੀ, ਸੱਤਾ ਚਲਾ ਰਹੀ ਪਾਰਟੀ ਹਿੰਦੁਸਤਾਨ ਦੀ, ਪੰਜਾਬ ਦਾ ਕ੍ਰੀਏਟ ਕਰ ਰਹੀ ਹੈ ਨਾ, ਉਹ ਉਹ ਦੇਖ ਕੇ ਡਰ ਲੱਗਦਾ।
ਜੀ ਜੀ ਜੀ,
ਇਹ ਜੋ ਕਾਂਗਰਸ ਨੇ ਉੱਨੀ ਸੌ ਅੱਸੀ ਦੇ ਦਹਾਕੇ 'ਚ ਕੀਤਾ ਸੀ ਨਾ ਜੀ, ਉਹ ਕੰਮ ਹੁਣ ਇਹ ਸਰਕਾਰ ਕਰ ਰਹੀ ਹੈ।
ਹੂੰ
ਦੇਖੋ, ਇਹ ਹੁਣ ਤਾਂ ਇੱਥੇ ਤੱਕ ਇਹ ਹਾਲ ਹੈ ਕਿ ਜਿਹਦੇ ਨਾਮ ਅਗਰ ਕੌਰ ਲੱਗਦਾ ਉਹਨੂੰ ਅੱਤਵਾਦੀ ਕਹਿ ਦਿੰਦੇ, ਜਿਹਦੇ ਨਾਮ ਅਗਰ ਸਿੰਘ ਲੱਗਦਾ ਉਹਨੂੰ ਅੱਤਵਾਦੀ ਕਹਿ ਦਿੰਦੇ ਆ, ਜਿਹਦੇ ਸਿਰ ਤੇ ਪੱਗ ਆ ਤੇ ਦਾੜਾ ਪ੍ਰਕਾਸ਼ ਆ ਉਹਨੂੰ ਅੱਤਵਾਦੀ ਕਹਿ ਦਿੰਦੇ ਆ।
ਹੂੰ
ਮੈਂ ਇੱਕ ਗੱਲ ਕਹਿਣਾ ਕਿ ਇਹ ਦੋ ਜਿੱਤੇ ਆਜ਼ਾਦ ਹੈ, ਇਹ ਦੋਨਾਂ ਨੇ ਚੋਣ ਲੜਨ ਤੋਂ ਪਹਿਲਾਂ ਡੈਕਲੇਰੇਸ਼ਨ ਫਾਰਮ ਭਰਿਆ, ਜਿਹਦੇ ਵਿੱਚ ਦੇਸ਼ ਤੇ ਦੇਸ਼ ਦੇ ਸੰਵਿਧਾਨ ਪ੍ਰਤੀ ਆਪਣੀ ਵਚਨਬੱਧਤਾ ਨਿਭਾਈ ਹੈ।
ਜੀ, ਠੀਕ ਹੈ।
ਤੇ ਫਿਰ ਫਿਰ ਅੱਤਵਾਦ ਕਿੱਥੋਂ ਹੋ ਗਿਆ ਜੀ, ਦੱਸੋ?
ਹੂੰ
ਹੈ ਜੀ, ਅੱਤਵਾਦ ਕੀ ਹੋ ਗਿਆ?
ਨਹੀਂ, ਤੁਹਾਨੂੰ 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 ਇਸ ਬਿਆਨ ਦੀ ਵਜ੍ਹਾ ਕੀ ਲੱਗਦੀ ਹੈ ਗਰੇਵਾਲ ਸਾਹਿਬ?
ਇੱਕ ਦੂਸਰਾ ਦੱਸਿਆ, ਇਹ ਪਤਾ ਕੀ ਹੈ ਜੀ, ਪੰਜਾਬ 'ਚ ਇਹਨਾਂ ਨੇ ਅਨਫੋਰਚੂਨੇਟਲੀ ਇਲੈਕਸ਼ਨ ਤੋਂ ਬਾਅਦ ਇੰਨਾ ਕੰਪਲੀਟ ਡਿਵਾਈਡ ਕਰਾਤਾ ਨਾ ਜੀ, ਜਿਹੜਾ ਚਾਹੀਦਾ ਨਹੀਂ ਸੀ, ਪੰਜਾਬ 'ਚ ਕਦੇ ਹੋਇਆ ਨਹੀਂ ਸੀ।
ਹੂੰ
Even after Operation Blue Star ਇੰਨੀ ਕੁੜੱਤਣ ਇਨ ਭਾਰਤ ਆਪਸ ਕਮਿਊਨਿਟੀ ਦੀ ਹੋਈ ਜਿਹੜੀ ਹੁਣ ਇਹ ਭਰ ਰਹੀ ਹੈ ਪਾਰਟੀ।
ਹੂੰ
ਦੇਖੋ, ਹਰ ਗੱਲ ਨੂੰ ਤੁਸੀਂ ਅੱਤਵਾਦ ਕਹਿ ਕੇ ਅੱਤਵਾਦ ਕਹਿ ਕੇ ਖਤਮ ਕਰ ਦਿਓ ਤਾਂ ਨਹੀਂ ਗੱਲ ਕਰੋਗੇ ਨਾ ਤੁਸੀਂ।
ਹੂੰ
ਗੱਲ ਇਹ ਹੈ ਕਿ ਇਹਨਾਂ ਦੀ ਕਦੇ ਗੱਲ ਸੁਣੀ ਆ ਕਿਸੇ ਦੀ? ਜਿਹੜੀ ਸਰਕਾਰ ਆਪ ਦੋ ਹਜ਼ਾਰ ਉੱਨੀ ਚ ਨੋਟੀਫਿਕੇਸ਼ਨ ਕਰਕੇ ਕਿ ਬੰਦੀ ਸਿੰਘ ਛੱਡ ਦਿੱਤੇ ਜਾ ਰਹੇ ਨੇ, ਤੇ ਉਸ ਤੋਂ ਬਾਅਦ ਮੁੱਕਰੀ ਪ੍ਰਸਾਦ ਹੋ ਜਵੇ, ਤੇ ਫਿਰ ਜੇ ਸਿੱਖ ਉਸ ਗੱਲ ਦੀ ਮੰਗ ਕਰਨ ਤਾਂ ਉਹਨੂੰ ਅੱਤਵਾਦੀ ਕਹਿੰਦੇ ਆ।
ਹੂੰ ਹੂੰ
ਹੈ ਜੀ, ਜੇ ਕਿਰਦਾਰ
ਨਹੀਂ, ਕੀ ਤੁਸੀਂ ਤੁਸੀਂ ਕਹਿਣਾ ਚਾਹ ਰਹੇ ਹੋ ਵੀ ਇਹਦੇ ਪਿੱਛੇ vote bank politics?
Vote vote bank politics ਹੈ ਜਿਹੜੀ ਬੜੀ ਡਿਜ਼ਾਸਟਰ ਸਾਬਤ ਹੋਊਗੀ ਜੇ ਇਹਨਾਂ ਨੇ ਆਪਣੇ ਤਰੀਕੇ ਤੌਰ ਤਰੀਕੇ ਨਾ ਬਦਲੇ।
ਹੂੰ ਹੂੰ
ਕਿਉਂਕਿ ਇੱਕ ਆ ਦੇਖੋ, ਮੇਰੀ ਗੱਲ ਸੁਣੋ ਵਿਜੇਪਾਲ ਜੀ, ਸਰਕਾਰਾਂ ਦੇ ਵਿੱਚ ਬੜੀਆਂ ਵੱਡੀਆਂ ਵੱਡੇ ਪ੍ਰੋਟੈਸਟ ਹੁੰਦੇ ਰਹੇ।
ਜੀ
ਤੁਹਾਨੂੰ ਯਾਦ ਹੋਣਾ ਗੁਲਜ਼ਾਰੀ ਲਾਲ ਨੰਦਾ ਜਦ ਹੋਮ ਮਿਨਿਸਟਰ ਸੀ ਦੇਸ਼ ਦਾ, ਤੇ ਇਹ ਸਾਧੂ ਸਾਧੂਆਂ ਨੇ ਗਊ ਹੱਤਿਆ ਦੇ ਖਿਲਾਫ ਦਿੱਲੀ 'ਚ ਕੀਤਾ ਹੋਇਆ।
ਜੀ,
ਚਲੋ ਵਾਇਲੈਂਸ ਹੋ ਗਈ ਉੱਥੇ, ਨੁਕਸਾਨ ਵੀ ਹੋ ਗਿਆ, ਪਰ ਅੱਜ ਤੱਕ ਨਹੀਂ ਹੋਇਆ ਕਿ ਦੇਸ਼ ਦੇ ਲੋਕ ਦੇਸ਼ ਦੀ ਰਾਜਧਾਨੀ ਜਾਣ ਤੋਂ ਵਰਜੇ ਜਾਂਦੇ ਆ, ਰੋਕੇ ਜਾਂਦੇ ਆ। ਤੁਸੀਂ ਯਾਰ ਸਿਸਟਮ ਕਰ ਸਕਦੇ ਹੋ, ਕੀ ਹੈ?
ਨਹੀਂ, ਪਰ ਉਹਨਾਂ ਨੇ ਉਹਨਾਂ ਨੇ ਨਾਲ ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਹੈ ਗਰੇਵਾਲ ਸਾਹਿਬ ਕਿ ਅਕਾਲੀ ਦਲ ਕਮਜ਼ੋਰ ਹੋਇਆ ਪਹਿਲਾਂ ਨਾਲੋਂ ਬਹੁਤ। ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਦੇਖੋ, ਅਕਾਲੀ ਦਲ ਉਹਨਾਂ ਦੇ ਕਹਿਣ ਨਾਲ ਤਾਂ ਕਮਜ਼ੋਰ ਨਹੀਂ ਹੋਇਆ ਜੀ।
ਹੂੰ
ਦੇਖੋ, ਹਰ ਹਰ ਗੱਲ ਵਿੱਚ ਇੱਕ ਮੈਂ ਇਹਨਾਂ ਨੂੰ ਦੱਸ ਦਿੰਦਾ ਕਿ ਬੀਜੇਪੀ ਦੀਆਂ ਪਾਰਲੀਮੈਂਟ 'ਚ ਦੋ ਸੀਟਾਂ ਆਈਆਂ ਸੀ ਉੱਨੀ ਸੌ ਪਚਾਸੀ 'ਚ, ਜਦ ਰਜੀਵ ਨੇ ਚਾਰ ਸੌ ਪਚਵੰਜਾ ਜਿੱਤੀਆਂ ਸੀਗੀਆਂ।
ਜੀ ਹੂੰ
ਤੇ ਜੇ ਉਦੋਂ ਕਹਿ ਦਈਏ ਕਿ ਬੀਜੇਪੀ ਖਤਮ ਹੋ ਗਈ, ਨਹੀਂ ਖਤਮ ਹੋ ਗਈ।
ਹੂੰ
ਪ੍ਰੋਬਲਮ ਕੀ ਹੁੰਦੀ ਹੈ ਕਿ ਕੋਈ ਸਿਚੁਏਸ਼ਨ ਹੁੰਦੀਆਂ ਨੇ। ਅਨਫੋਰਚੂਨੇਟਲੀ ਇਸ ਵਾਰੀ ਪਾਰਲੀਮੈਂਟ ਵੇਲੇ ਲੜਾਈ ਇਹ ਬਣ ਗਈ ਫੋਰ ਮੋਦੀ ਅਗੇਂਸਟ ਮੋਦੀ, ਤੇ ਮੈਂ ਲੋਕਾਂ 'ਚ ਇੱਕ ਮੈਸੇਜ ਚਲੇ ਗਿਆ ਕਿ ਜੇ ਇਹ ਅਕਾਲੀ ਜਿੱਤ ਗਏ ਨਾ ਤੇ ਇਹਨਾਂ ਨੇ ਲੋੜ ਪੈਣ ਤੇ ਮੋਦੀ ਦੇ ਨਾਲ ਖੜ ਜਾਣਾ।
ਠੀਕ ਹੈ। ਹੂੰ
ਅਸੀਂ ਉਸ ਪਰਸੈਪਸ਼ਨ ਦੇ ਸ਼ਿਕਾਰ ਹੋ ਗਏ, ਸ਼ਹੀਦ ਹੋ ਗਏ, ਤੇ ਇਹ ਹੁਣ ਸਾਨੂੰ ਕਮਜ਼ੋਰ ਕਹਿਣ ਲੱਗ ਪਏ। ਹੈ ਜੀ, ਇਹ ਗੱਲਾਂ ਨਹੀਂ ਨਾ ਹੁੰਦੀਆਂ।
ਠੀਕ ਹੈ।
ਪ੍ਰੋਬਲਮ ਇਹ ਹੈ ਕਿ ਤੁਸੀਂ ਪੰਜਾਬ ਦਾ ਸਵਾਰਿਆ ਕੀ ਹੈ।
ਹੂੰ
ਜਾਖੜ ਸਾਹਿਬ ਤਾਂ ਪੰਜਾਬ ਦੇ ਨੇ ਤੇ ਥੋੜੀ ਜਿਹੀ ਆਜ਼ਾਦ ਹਸਤੀ ਵੀ ਰੱਖਦੇ, ਚਲੋ ਦੂਜੇ ਤਾਂ ਵਿਚਾਰੇ ਇਹਨਾਂ ਦੇ ਡਿਸਪਲਿਨ ਦੇ ਇੰਨੇ ਪਾਬੰਦ ਨੇ, ਬੋਲ ਹੀ ਨਹੀਂ ਸਕਦੇ।
ਹੂੰ
ਜਾਖੜ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਪੰਜਾਬ ਦੇ ਪਾਣੀਆਂ ਦਾ ਵੀ ਪੰਗਾ ਖੜਾ, ਚੰਡੀਗੜ੍ਹ ਦਾ ਵੀ ਖੜਾ ਹੈਗਾ।
ਹੂੰ
ਤੁਸੀਂ ਆ ਜਿਹੜੀਆਂ ਸਾਰੀਆਂ ਗੱਲਾਂ ਹੋ ਰਹੀਆਂ ਨੇ, ਜਿਹੜੀਆਂ ਤੁਸੀਂ ਅੱਗੇ ਕਮਜ਼ੋਰੀਆਂ ਦੇ ਕਹਿੰਦੇ ਹੋ ਅਕਾਲੀ ਦਲ ਨੂੰ ਕਮਜ਼ੋਰ ਨੂੰ, ਅਕਾਲੀ ਦਲ ਕਮਜ਼ੋਰ ਨਹੀਂ, ਅਕਾਲੀ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਠੀਕ ਹੈ।
ਪੰਜਾਬ ਨੂੰ ਕਮਜ਼ੋਰ ਕਰਕੇ ਹਥਿਆਰਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਅਨਫੋਰਚੂਨੇਟ ਹੈ ਇਹ ਬੜਾ।
ਧੰਨਵਾਦ ਗਰੇਵਾਲ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਆਪਣੀ ਗੱਲ ਰੱਖਣ ਦੇ ਲਈ। ਮਹੇਸ਼ਿੰਦਰ ਸਿੰਘ ਗਰੇਵਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਜਿਨ੍ਹਾਂ ਵੱਲੋਂ ਇਸ ਤੇ ਰਿਐਕਸ਼ਨ ਦਿੱਤਾ ਗਿਆ ਜੋ ਸੁਨੀਲ ਜਾਖੜ ਦਾ ਬਿਆਨ ਸੀ। ਸਿੱਧਾ ਸਿੱਧਾ ਉਹਨਾਂ ਨੇ ਕਿਹਾ ਹੈ ਕਿ ਧਰਮ ਦੀ ਸਿਆਸਤ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਹੈ, ਜਦਕਿ ਪੰਜਾਬ ਦੇ ਮੁੱਦਿਆਂ ਨੂੰ ਚੱਕਣਾ ਚਾਹੀਦਾ ਹੈ।